ਪੰਜਾਬੀਆਂ ਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਉਹਨਾਂ ਦੀ ਰੋਜ਼ਮੱਰਾ ਦੀ ਮੁੱਢਲੀ ਖੁਰਾਕ roti ਕੇਰਲਾ ਵਿੱਚ 100 ਸਾਲ ਦੀ ਹੋ ਗਈ ਹੈ। ਅੱਜ ਤੋਂ 100 ਸਾਲ ਪਹਿਲਾਂ ਕੇਰਲਾ ਵਿੱਚ ਕਿਸੇ ਨੇ roti ਖਾਣੀ ਤਾਂ ਕੀ, ਵੇਖੀ ਵੀ ਨਹੀਂ ਸੀ। ਕੇਰਲਾ ਦੀਆਂ ਅਖਬਾਰਾਂ ਵਿੱਚ ਉੱਥੋਂ ਦੇ ਸ਼ਹਿਰ ਕੋਟਾਯਮ ਤੋਂ ਪ੍ਰਮੁੱਖਤਾ ਨਾਲ ਖਬਰਾਂ ਲੱਗੀਆਂ ਕਿ ਸਿੱਖਾਂ ਦਾ ਮੁੱਖ ਭੋਜਨ ਰੋਟੀਆਂ ਨੂੰ ਮਲਿਆਲੀ ਲੋਕਾਂ ਦਾ ਪਸੰਦੀਦਾ ਪਕਵਾਨ ਬਣਿਆ 100 ਸਾਲ ਹੋ ਗਏ ਹਨ। roti ਦੇ ਇਸ ਸਫ਼ਰ ਦੀ ਕਹਾਣੀ ਬੜੀ ਕਮਾਲ ਹੈ। ਅੰਗਰੇਜ਼ ਰਾਜ ਵਿੱਚ ਅੰਗਰੇਜ਼ਾਂ ਦੇ ਖਿਲਾਫ ਮਲਿਆਲੀ ਲੋਕਾਂ ਨੇ ਇੱਕ ਮੋਰਚਾ ਲਾਇਆ ਸੀ, ਜਿਸ ਨੂੰ ਵਾਈਕੋਮ ਸੱਤਿਆਗ੍ਰਹਿ ਕਹਿੰਦੇ ਨੇ। ਇਸ ਮੋਰਚੇ ਵਿੱਚ ਮਲਿਆਲੀਆਂ ਦਾ ਸਾਥ ਦੇਣ ਅੰਮ੍ਰਿਤਸਰ ਤੋਂ ਅਕਾਲੀ ਸਿੰਘ ਮੋਰਚੇ ਵਿੱਚ ਪਹੁੰਚੇ। ਉੱਥੇ ਜਾ ਕੇ ਰੋਟੀਆਂ ਦਾ ਲੰਗਰ ਲਾਇਆ। ਐਵੇਂ ਕੇਰਲਾ ਦੇ ਲੋਕਾਂ ਨੇ ਪਹਿਲੀ ਵਾਰ ਰੋਟੀਆਂ ਵੇਖੀਆਂ। ਪਰ ਇਹ ਲੰਗਰ 'ਚ ਮਿਲਦੀਆਂ ਰੋਟੀਆਂ ਲੋਕਾਂ ਨੂੰ ਇੰਨੀਆਂ ਸਵਾਦ ਲੱਗੀਆਂ ਕਿ ਹੌਲੀ-ਹੌਲੀ ਮਲਿਆਲੀਆਂ ਦੀਆਂ ਰਸੋਈਆਂ ਵਿੱਚ ਵੜ ਗਈਆਂ। ਅੱਜ ਹਾਲ ਇਹ ਹੈ ਕਿ ਰੋਟੀਆਂ ਦੀ ਲੋਕਪ੍ਰਿਯਤਾ ਦਾ ਸ਼ਤਾਬਦੀ ਸਮਾਗਮ ਮਾਵੇਲੀਕਾਰਾ ਵਿੱਚ ਮਨਾਇਆ ਜਾ ਰਿਹਾ ਹੈ। ਵਾਈਕੋਮ ਸੱਤਿਆਗ੍ਰਹਿ ਦੇ ਸਮਰਥਨ ਵਿੱਚ ਅਕਾਲੀ 29 ਅਪ੍ਰੈਲ 1924 ਨੂੰ ਅੰਮ੍ਰਿਤਸਰ ਤੋਂ ਸਰਦਾਰ ਲਾਲ ਸਿੰਘ ਅਤੇ ਬਾਬਾ ਕਿਰਪਾਲ ਸਿੰਘ ਦੀ ਅਗਵਾਈ ਵਿੱਚ ਕੇਰਲਾ ਪਹੁੰਚੇ। ਰੋਟੀਆਂ ਬਣਾਈਆਂ ਅਤੇ ਮੁਫਤ ਵੰਡੀਆਂ। ਮਲਿਆਲੀਆਂ ਨੇ ਉਹਨਾਂ ਦਾ ਆਨੰਦ ਮਾਣਿਆ। ਪੰਜਾਬੀ ਸਰ੍ਹੋਂ ਦੇ ਤੇਲ ਦੀ ਬਜਾਏ ਮਲਿਆਲੀ ਨਾਰੀਅਲ ਤੇਲ, ਘਿਓ, ਡਾਲਡਾ ਅਤੇ ਪਾਮ ਤੇਲ ਦੀ ਵਰਤੋਂ ਕਰਦੇ। ਇਉਂ ਰੋਟੀਆਂ, ਜਿਸ ਨੂੰ ਕਿਸੇ ਵੀ ਕੜ੍ਹੀ ਜਾਂ ਤਰੀ ਵਾਲੀ ਸਬਜ਼ੀ ਦੇ ਨਾਲ ਜਾਂ ਇਸ ਤੋਂ ਬਿਨਾਂ ਵੀ ਖਾਧਾ ਜਾ ਸਕਦਾ ਹੈ, ਹੁਣ ਉਹ ਬਹੁਤ ਸਾਰੇ ਲੋਕਾਂ ਲਈ ਇੱਕ ਮੁੱਖ ਭੋਜਨ ਬਣ ਗਿਆ। ਮਲਿਆਲੀ ਇਤਿਹਾਸਕਾਰ ਕਥਾਕਾਰ ਕੇ. ਕੇ. ਸੁਧਾਕਰਨਨ ਪ੍ਰਧਾਨ ਅਤੇ ਰੇਜੀ ਪਰਾਪੁਰਮ ਕਥਾ ਸਾਹਿਤਕ ਸੰਸਥਾ ਦੇ ਸਕੱਤਰ ਹਨ, ਜਿਸ ਨੇ roti ਦੇ ਆਗਮਨ ਦੀ 100ਵੀਂ ਵਰ੍ਹੇਗੰਢ ਮਨਾਈ। ਮਲਿਆਲੀ ਇਤਿਹਾਸਕਾਰਾਂ ਨੇ ਦੱਸਿਆ ਕਿ ਉਸ ਵੇਲੇ ਹਿੰਦੂ ਲੀਡਰ ਮੋਹਨਦਾਸ ਕਰਮਚੰਦ ਗਾਂਧੀ ਨੇ ਪ੍ਰਦਰਸ਼ਨਕਾਰੀਆਂ ਦਾ ਸਿੱਖਾਂ ਤੋਂ ਮੁਫਤ ਭੋਜਨ ਸਵੀਕਾਰ ਕਰਨ ਦਾ ਵਿਰੋਧ ਕਰਦੇ ਹੋਏ ਉਹਨਾਂ ਕਿਹਾ ਕਿ ਇਹ ਮੁਫਤ ਦੀਆਂ ਰੋਟੀਆਂ ਉਹਨਾਂ ਲਈ ਖਾਣੀਆਂ ਗਲਤ ਨੇ, ਜੋ ਭੋਜਨ ਖਰੀਦ ਕੇ ਖਾ ਸਕਦੇ ਹਨ। ਉਹ ਲੰਗਰ ਵਿੱਚ roti ਖਾਣ ਨੂੰ ਭੀਖ ਮੰਗਣ ਦੇ ਬਰਾਬਰ ਸਮਝਦਾ ਸੀ। ਅਕਾਲੀਆਂ ਨੇ ਇਹ ਵੀ ਜ਼ੋਰ ਦਿੱਤਾ ਕਿ ਗੁਰਦੁਆਰਾ ਕਮੇਟੀ ਦੇ ਹੁਕਮਾਂ ਤੋਂ ਬਿਨਾਂ ਖਾਣਾ ਬੰਦ ਨਹੀਂ ਕਰਨਗੇ। ਕੇ. ਐਮ. ਪਨੀਕਰ ਮੁਤਾਬਕ ਕਮੇਟੀ ਦੇ ਸਾਰੇ ਮੈਂਬਰ roti ਬੰਦ ਕਰਨ ਲਈ ਸਹਿਮਤ ਹੋ ਗਏ, ਪਰ ਓਨੇ ਚਿਰ ਤੱਕ ਮਲਿਆਲੀਆਂ ਨੂੰ roti ਦਾ ਸਵਾਦ ਪੈ ਚੁੱਕਾ ਸੀ। ਅਕਾਲੀ punjab ਪਰਤ ਆਏ, ਪਰ ਮਲਿਆਲੀ ਡਿਨਰ ਟੇਬਲਾਂ 'ਤੇ ਚਪਾਤੀ ਮੁੱਖ ਭੋਜਨ ਬਣ ਗਈ।